ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਤੇ ਟਰਾਂਸਪੋਰਟ ਮੰਤਰੀ Laljit Bhullar ਦੇ ਇਸ ਦਾਅਵੇ ਤੇ ਸਵਾਲ ਹੈ। ਇਸ ਪੋਸਟਰ ਦੇ ਵਿੱਚ ਕਈ ਦਾਅਵਿਆਂ ਦੇ ਨਾਲ ਇੱਕ ਦਾਅਵਾ ਟਰਾਂਸਪੋਰਟ ਵਿਭਾਗ ਵਿੱਚ ਕੱਚੇ ਕਰਮਚਾਰੀਆਂ ਨੂੰ ਪੱਕਿਆਂ ਕਰਨ ਦਾ ਕੀਤਾ ਗਿਆ ਹੈ। ਹੁਣ ਇਸ ਦਾਅਵੇ ਤੇ ਟਰਾਂਸਪੋਰਟ ਕਰਮਚਾਰੀਆਂ ਨੇ ਹੀ ਸਵਾਲ ਚੁੱਕੇ ਨੇ, ਇਲਜ਼ਾਮ ਝੂਠ ਬੋਲਣ ਦਾ ਲਾਇਆ ਹੈ। Punjab ਰੋਡਵੇਜ, ਪਨਬੱਸ ਅਤੇ ਪੀਆਰਟੀਸੀ ਦੇ ਕੱਚੇ ਕਾਮਿਆਂ ਦਾ ਕਹਿਣਾ ਹੈ ਕਿ ਮੰਤਰੀ ਸਾਹਿਬ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ।
ਮੇਰਾ ਨਾਮ ਗੁਰਜੀਤ ਸਿੰਘ ਹੈ ਜੀ। ਮੈਂ ਸੰਗਰੂਰ ਡਿਪੂ ਤੋਂ Punjab roadways Punbus P R T C contract worker ਤੋਂ ਅ, ਸਹਾਇਕ ਸੈਕਟਰੀ ਹਾਂ ਜੀ। ਜਿਹੜਾ ਆਪਣੇ ਖਡੂਰ ਸਾਹਿਬ ਤੋਂ ਆਪਣੇ ਮੌਜੂਦਾ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਜੀ ਵੱਲੋਂ ਇੱਕ ਪ੍ਰੈਸ ਨੋਟਿਸ ਤਿਆਰ ਕੀਤਾ ਗਿਆ, ਉਹਦੇ ਵਿੱਚ ਉਹਨਾਂ ਨੇ ਦੱਸਿਆ ਗਿਆ ਵੀ ਅਸੀਂ ਟਰਾਂਸਪੋਰਟ ਦੇ ਤੇ ਕੱਚੇ ਕਾਮੇ ਪੱਕੇ ਕੀਤੇ ਨੇ, ਪਰ ਸਾਡੇ ਮਹਿਕਮੇ ਦੇ ਵਿੱਚ ਕੋਈ ਵੀ ਪੀਆਰਟੀਸੀ ਦੇ ਵਿੱਚ ਲਾ ਲਓ, ਪਨਬੱਸ ਦੇ ਵਿੱਚ ਲਾ ਲਓ, Punjab ਰੋਡਵੇਜ਼ ਦੇ ਵਿੱਚ ਕੋਈ ਇੱਕ ਵੀ ਮਤਲਬ ਮੁਲਾਜ਼ਮ ਪੱਕਾ ਨਹੀਂ ਕੀਤਾ ਗਿਆ। ਸਮਕਾਂ ਦੀ ਹੋਰ ਵੀ ਕੰਡੀਸ਼ਨਾਂ ਲੈ ਕੇ, ਸਾਡੇ ਤੇ ਮਾਰੂ ਕੰਡੀਸ਼ਨਾਂ ਲੈ ਕੇ ਸਾਨੂੰ ਨੌਕਰੀ ਤੋਂ ਇਹ ਨਹੀਂ ਪਤਾ ਵੀ ਕਿਹੜੇ ਵੇਲੇ ਫਾਰਗ ਕਰ ਸਕਦੇ ਨੇ। ਤੇ ਕੋਈ ਵੀ ਇਹੋ ਜਿਹੀ ਕੋਈ ਮਤਲਬ ਇਹਨਾਂ ਨੇ ਇਹ ਝੂਠਾ ਦਾ ਸਰਾਸਰ ਝੂਠਾ ਬਿਆਨ ਆ ਜੋ ਇਹਨਾਂ ਨੇ ਦਿੱਤਾ ਟਰਾਂਸਪੋਰਟ ਮੰਤਰੀ ਜੀ ਵੱਲੋਂ ਆਇਆ। ਅਸੀਂ ਨੇ ਇਹਨਾਂ ਨੇ ਪਿਛਲੇ ਸੋਲਾਂ ਮਈ ਨੂੰ ਅਸੀਂ ਨੇ ਇਹਨਾਂ ਦਾ ਟਰਾਂ- ਆਪਣਾ ਸ਼ਹਿਰ ਘੇਰਨਾ ਸੀਗਾ ਤੇ ਇਹਨਾਂ ਨੇ ਸਾਡੇ ਨਾਲ ਚੌਵੀ ਤਰੀਕ ਦੀ ਐਸਕੀ ਮੀਟਿੰਗ ਫਿਕਸ ਕੀਤੀ ਹੈਗੀ, ਪਰ ਇਹ ਜਿਹੜਾ ਇਹਨਾਂ ਵੱਲੋਂ ਇਹ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦਾ ਜੋ ਇਹਨਾਂ ਨੇ ਵੱਲੋਂ ਨੋਟੀਫਿਕੇਸ਼ਨ ਆਇਆ, ਬਿਲਕੁਲ ਸਰਾਸਰ ਝੂਠਾ ਹੀ ਹੈ ਇਹ।
ਪਰ ਉਹ ਤਾਂ ਕਹਿੰਦੇ ਨੇ ਪੋਸਟਰ ਦੇ ਵਿੱਚ ਲਿਖਿਆ ਹੋਇਆ ਕਿ ਅਸੀਂ ਬੰਦਿਆਂ ਨੂੰ ਪੱਕੇ ਕਰ ਚੁੱਕੇ ਹਾਂ। ਕੀ ਉਹ ਝੂਠ ਹੈ? ਕਿਉਂ ਝੂਠ ਬੋਲ ਰਹੇ ਨੇ ਉਹ?
ਬਿਲ ਨਹੀਂ, ਬਿਲਕੁਲ ਇਹ ਹੁਣ ਜ਼ਿਆਦਾ ਵੋਟਾਂ ਲੈਣ ਦਾ ਮਕਸਦ ਲਾ ਲਓ ਜੀ ਇਹਨਾਂ ਦੀ, ਵੀ ਜਾਣੀ ਕਿ ਕੋਈ ਐਮਪੀ ਬਣਨ ਦਾ ਲਾ ਲਓ ਵੀ ਇਹਨਾਂ ਨੇ ਇਹਨਾਂ ਨੂੰ ਜੋ ਇਹ ਝੂਠ ਬੋਲਣਾ ਪੈ ਰਿਹਾ। ਪਰ ਅਸੀਂ ਤੁਹਾਨੂੰ ਵੀ ਪਤਾ, ਤੁਹਾਨੂੰ ਮੀਡੀਆ ਰਾਹੀਂ ਵੀ ਅਸੀਂ ਰੂਬਰੂ ਹੁੰਦੇ ਰਹਿੰਦੇ ਹਾਂ ਵੀ ਅਸੀਂ ਕਿੰਨੀਆਂ ਹੜਤਾਲਾਂ, ਰੋਸ ਮੁਜ਼ਾਹਰੇ ਕਰ ਚੁੱਕੇ ਹਾਂ। ਸਾਡੇ ਮਹਿਕਮੇ ਦੇ ਵਿੱਚ ਅਸੀਂ ਵੱਖ-ਵੱਖ ਤਨਖਾਹਾਂ ਤੇ ਭਰਤੀ ਹੋਏ ਹਾਂ। ਮੇਰੇ ਨਾਲ ਮੁਲਾਜ਼ਮ ਖੜੇ ਨੇ, ਇਹਨਾਂ ਨੂੰ ਕੋਈ ਹੋਰ ਤਨਖਾਹ ਮਿਲ ਰਹੀ ਆ ਸਾਡੇ ਨਾਲੋਂ ਘੱਟ, ਤੇ ਸਾਡੇ ਨਵੀਂ ਭਰਤੀ ਦੇ ਮੁਲਾਜ਼ਮ ਨੇ, ਉਹਨਾਂ ਨੂੰ ਇੱਕ ਹੋਰ ਤਨਖਾਹ ਮਿਲ ਰਹੀ ਆ। ਮਤਲਬ ਸਾਡਾ ਕੰਮ ਇੱਕ ਆ, ਪਰ ਤਨਖਾਹਾਂ ਸਾਨੂੰ ਵੱਖੋ ਵੱਖਰੀਆਂ ਦਿੱਤੀਆਂ ਜਾ ਰਹੀਆਂ ਨੇ। ਇਹਨਾਂ ਦੇ ਸਬੰਧ ਦੇ ਵਿੱਚ ਵੀ ਅਸੀਂ ਕਾਫੀ ਵਾਰ ਮਤਲਬ ਇਹਨਾਂ ਟਰਾਂਸਪੋਰਟ ਦੇ ਅਧਿਕਾਰੀਆਂ ਨਾਲ ਵੀ ਤੇ ਆਪਣੇ ਮੰਤਰੀ ਸਾਹਿਬ ਨਾਲ ਵੀ ਕਾਫੀ ਵਾਰ ਮੀਟਿੰਗ ਕਰ ਚੁੱਕੇ ਹਾਂ, ਪਰ ਇਹ ਆਪਣੀਆਂ ਜੋ ਮੰਗਾਂ ਮੰਨ ਲੈਂਦੇ ਨੇ ਸਾਡੀਆਂ, ਪਰ ਉਹ ਤੋਂ ਫੇਰ ਭੱਜ ਲੈਂਦੇ ਨੇ। ਐਤਕੀ ਇਹਨਾਂ ਦਾ ਸੋਲਾਂ ਤਰੀਕ ਨੂੰ ਅਸੀਂ ਨੇ ਪੱਟੀ ਸ਼ਹਿਰ ਘੇਰਨਾ ਸੀ, ਪਰ ਜਦੋਂ ਇਹਨਾਂ ਨੂੰ ਪਤਾ ਲੱਗਿਆ ਤਾਂ ਇਹਨਾਂ ਨੇ ਸਾਡੇ ਨਾਲ ਇੱਕ ਮੀਟਿੰਗ ਫਿਕਸ ਫਿਕਸ ਕੀਤੀ ਆ ਚੌਵੀ ਤਰੀਕ ਦੀ। ਉਹਦੇ ਵਿੱਚ ਦੇਖੋ ਸਾਨੂੰ ਕੋਈ ਆਸ ਜਾਗਦੀ ਆ ਵੀ ਚਲੋ ਸਾਡੇ ਇਹਨਾਂ ਭਰਾਵਾਂ ਦੀਆਂ ਤਨਖਾਹਾਂ ਹੀ ਵਧ ਜਾਣ ਜੀ।
ਜੇ ਜੇ ਜਿਹੜੇ ਪੋਸਟਰ ਰਿਲੀਜ਼ ਕੀਤਾ ਖਡੂਰ ਸਾਹਿਬ ਤੋਂ, ਤੁਸੀਂ ਗੱਲ ਕੀਤੀ ਹੈ ਕਿ Laljit Bhullar ਨੇ ਉਹ ਪੋਸਟਰ ਰਿਲੀਜ਼ ਕੀਤਾ, ਕੀ ਉਹ ਕੋਈ ਹੋਰ ਜਿਹੜੇ ਤੁਹਾਡੇ ਸਾਥੀ ਨਾ ਹੋਣ ਜਿਨ੍ਹਾਂ ਨੂੰ ਪੱਕਾ ਕਰ ਦਿੱਤਾ ਗਿਆ ਹੋਵੇ?
ਨਹੀਂ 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 ਸਰ, ਸਾਡੀਆਂ ਚਲੋ ਮੁਲਾਜ਼ਮ ਜਥੇਬੰਦੀਆਂ ਨੇ, ਸਾਨੂੰ ਜੇ ਮੁਲਾਜ਼ਮ ਜਥੇਬੰਦੀਆਂ ਸਾਡੀਆਂ ਵੱਖੋ ਵੱਖਰੀਆਂ, ਪਰ ਸਾਡੀ ਸੋਚ, ਸਾਡਾ ਕਦਮ ਇੱਕ ਹੈਗਾ।
ਸਾਡੇ ਮਹਿਕਮੇ ਦੇ ਵਿੱਚ, ਪੀਆਰਟੀਸੀ ਦੇ ਵਿੱਚ, Punjab ਰੋਡਵੇਜ਼ ਦੇ ਵਿੱਚ, ਪਨਬੱਸ ਦੇ ਵਿੱਚ ਇੱਕ ਵੀ ਮੁਲਾਜ਼ਮ ਕੋਈ ਵੀ ਪੱਕਾ ਨਹੀਂ ਕੀਤਾ ਗਿਆ। ਮੇਰੇ ਨਾਲ ਸਾਥੀ ਖੜੇ ਨੇ, ਇਹ ਘੱਟੋ ਘੱਟ ਵੀ ਇਹਨਾਂ ਨੂੰ ਦਸ ਸਾਲ ਹੋ ਗਏ ਸਰਵਿਸ ਕਰਦਿਆਂ ਨੂੰ, ਇਹ ਵੀ ਇੱਕ ਕੰਟਰੈਕਟ ਦੇ ਬੇਸ ਤੇ ਕੰਮ ਕਰ ਰਹੇ ਨੇ ਇੱਥੇ ਬੱਸ ਸਟੈਂਡ ਦੇ ਵਿੱਚ। ਤੁਸੀਂ ਵੀ ਕਈ ਵਾਰੀ ਦੇਖਿਆ ਹੋਊ, ਇੱਥੇ ਬੱਸ ਸਟੈਂਡ ਦੇ ਵਿੱਚ ਬੱਸਾਂ ਦੀ ਇੰਨੀ ਜ਼ਿਆਦਾ ਘਾਟ ਆ ਵੀ ਉਰੇ ਮਤਲਬ ਸਵਾਰੀਆਂ ਦਾ ਹਜੂਮ ਹੀ ਲੱਗਿਆ ਰਹਿੰਦਾ।
ਜਿਵੇਂ ਜੇ ਜੇ ਮੈਂ ਗੱਲ ਕਰਾਂ, ਕਿਉਂਕਿ ਅਸੀਂ ਖਡੂਰ ਸਾਹਿਬ ਦੀ ਗੱਲ ਕਰ ਰਹੇ ਹਾਂ, ਕਿਉਂਕਿ ਜਿਹੜਾ ਉਹ ਬਿਆਨ ਹੈ ਕਿ ਉਹਨੂੰ ਕਿਵੇਂ ਦੇਖਦੇ ਹੋ ਤੁਸੀਂ ਜਿਹੜਾ ਉਹ ਬਿਆਨ ਦਿੱਤਾ ਗਿਆ?
ਬਿਲਕੁਲ ਸਰੇਆਮ ਝੂਠਾ।
ਉਹ ਜਮਾਂ ਬਿਲਕੁਲ ਸਰੇਆਮ ਝੂਠਾ ਬਿਆਨ ਹੈ ਜੀ। ਕੋਈ ਸਾਡੇ ਮਹਿਕਮੇ ਦੇ ਵਿੱਚ ਇੱਕ ਵੀ ਅਧਿਕਾਰੀ, ਕੋਈ ਵੀ ਮੁਲਾਜ਼ਮ ਪੱਕਾ ਨਹੀਂ ਕੀਤਾ ਗਿਆ। ਜੋ ਪਹਿਲਾਂ ਮੁਲਾਜ਼ਮ ਪੱਕੇ ਨੇ ਉਹੀ ਪੱਕੇ ਨੇ। ਸਮਕਾਂ ਦੀ ਸਾਡੇ ਤਾਂ ਹੋਰ ਵੀ ਮਹਿਕਮੇ ਦੇ ਵਿੱਚ ਜੋ ਭਰਤੀਆਂ ਆ ਰਹੀਆਂ ਠੇਕੇਦਾਰੀ ਸਿਸਟਮ 'ਚ ਆ ਰਹੀਆਂ ਨੇ। ਪਿਛਲਿਆਂ ਤਾਂ ਜੋ ਪੱਕੇ ਹੋਣੇ ਸੀ ਹੋਣੇ ਸੀ, ਪਰ ਅਗਲੀਆਂ ਵੀ ਜੋ ਭਰਤੀਆਂ ਆ ਰਹੀਆਂ ਨੇ ਉਹ ਵੀ ਠੇਕੇਦਾਰੀ ਸਿਸਟਮ ਦੇ। ਸਾਡੀ ਮਤਲਬ ਬਹੁਤ ਨਿਗੁਣੀਆਂ ਤਨਖਾਹਾਂ ਤੇ ਸਾਡੇ ਤੋਂ ਕੰਮ ਕਰਵਾਇਆ ਜਾ ਰਿਹਾ। ਅਸੀਂ ਇਸ ਵਕਤ ਬਹੁਤ ਦੁਖੀ ਹਾਂ ਇਸ ਮਹਿਕਮੇ ਦੇ ਵਿੱਚ। ਕੋਈ ਮਤਲਬ ਸਾਡੀ ਕੋਈ ਦੀ ਮੰਗ ਕਰ ਚੁੱਕੇ ਆਮ ਸਹੂਲਤ ਵਾਸਤੇ, ਜਿਵੇਂ ਤੁਹਾਨੂੰ ਪਤਾ ਵੀ ਸਾਡੀਆਂ ਮਾਵਾਂ ਭੈਣਾਂ ਧੀਆਂ ਸਾਡੀ ਨੇ Punjab ਦੀਆਂ, ਜੋ ਇਹਨਾਂ ਤੋਂ ਸਫ਼ਰ ਸਹੂਲਤ ਫ੍ਰੀ ਦੀ ਦਿੱਤੀ ਗਈ ਆ, ਪਰ ਇਹਨਾਂ ਨੂੰ ਮਤਲਬ ਬੈਠ ਕੇ ਸਫ਼ਰ ਸਹੂਲਤ ਨਹੀਂ ਦਿੱਤੀ ਜਾ ਰਹੀ। ਬਹੁਤ ਲਮਕ ਲਮਕ ਕੇ ਸਵਾਰੀ,
ਉਹ ਉਹਨਾਂ ਨੇ ਤਾਂ ਰੋਡਵੇਜ ਦੀ ਰਿਪੇਅਰ ਦੀ ਵੀ ਗੱਲ ਲਿਖੀ ਹੋਈ ਹੈ ਵਿੱਚ।
ਕੋਈ ਰਿਪੇਅਰ ਨਹੀਂ। ਤੁਸੀਂ ਡਿਪੂਆਂ ਦਾ ਹਾਲ ਦੇਖੋ ਜਨਾਬ ਜਾ ਕੇ, ਮਤਲਬ ਸਾਡੇ ਡਿਪੂਆਂ ਦੇ ਵਿੱਚ ਸਮਾਨ ਦੀ ਇੰਨੀ ਜ਼ਿਆਦਾ ਕਮੀ ਆ ਵੀ ਇਹਨਾਂ ਅਧਿਕਾਰੀਆਂ ਤੋਂ ਜਾਂ ਸਾਡੇ ਐਮਡੀ ਤੋਂ ਪਾਸ ਪੱਚੀ ਸੌ ਦਾ ਬਿੱਲ ਪਾਸ ਕਰਾਉਣ ਵਾਸਤੇ ਐਮਡੀ ਸਾਹਿਬ ਕੋਲੇ ਜਾਣਾ ਪੈਂਦਾ। ਇੰਨੀਆਂ ਗੱਡੀਆਂ ਨੇ ਸਾਡੇ ਕੋਲੇ, ਮਤਲਬ ਵੀ ਉਨੱਤੀ ਸੌ ਗੱਡੀ ਚੱਲਦੀ ਆ ਰੋਡ ਤੇ ਰੋਜ਼ ਦਾ ਕੁਛ ਨਾ ਕੁਛ, ਮਤਲਬ ਤੁਹਾਨੂੰ ਪਤਾ ਹੀ ਆ ਵੀ ਵਾਹਨ ਨੇ, ਵਾਹਨ ਚੱਲਦੇ ਵੀ ਨੇ, ਇਹਨਾਂ ਦੀ ਰਿਪੇਅਰ ਵੀ ਹੁੰਦੀ ਆ, ਪਰ ਇਹਨਾਂ ਕੋਲੇ ਕੋਈ ਸਮਾਨ ਨਹੀਂ ਹੈਗਾ, ਕੋਈ ਇਹਨਾਂ ਕੋਲੇ ਪੈਸਾ ਨਹੀਂ ਹੈਗਾ ਵੀ ਜਿਹੜਾ ਇਹ ਮਤਲਬ ਸਾਨੂੰ ਕੋਈ ਸਹੀ ਸਮੇਂ ਤੇ ਜਾਂ ਆਮ ਪਬਲਿਕ ਨੂੰ ਮਤਲਬ ਇਹ ਪ੍ਰਬੰਧ ਦੇ ਸਕਣ।
ਮੇਰਾ ਨਾਮ ਕਰਮਜੀਤ ਸਿੰਘ ਹੈ ਜੀ। ਮੈਂ ਮੈਂ ਬਤੌਰ ਡਰਾਈਵਰ ਕੰਮ ਕਰਦਾ।
ਕੀ ਕੀ ਜੌਬ ਹੈ ਤੁਹਾਡੀ?
ਮੈਂ ਅੱਜ ਕੱਲ੍ਹ ਅੱਡਾ ਇੰਚਾਰਜ ਭਵਾਨੀਗੜ੍ਹ ਦਾ ਆਇਆ ਜੀ। ਬਿਲਕੁਲ ਕਿਸੇ ਟੇਬਲ ਤੇ ਬਹਿ ਕੇ ਸਾਨੂੰ ਸੱਚ ਹੋ ਕੇ ਦਿਖਾ ਦੇਣ, ਉਹ ਕਿਸੇ ਵੀ ਟੇਬਲ ਤੇ ਬੈਠ ਕੇ ਦੱਸ ਦੇਣ ਸਾਨੂੰ ਵੀ ਕਿੱਥੇ ਪਨਬੱਸ ਜਾਂ ਪੀਆਰਟੀਸੀ ਜਾਂ Punjab ਰੋਡਵੇਜ ਦੇ ਵਿੱਚ ਕੋਈ ਬੰਦਾ ਪੱਕਾ ਕਰਿਆ, ਕੋਈ ਵੀ ਵਰਕਰ ਪੱਕਾ ਕਰਿਆ। ਉਹ ਪੱਕੇ ਕੱਚੇ ਬੰਦਿਆਂ ਦੀ ਪੱਕਿਆਂ ਦੀ ਗੱਲ ਕਰਨ ਲੱਗਦੇ ਨੇ। ਜਿਹੜੇ ਮਹਿਕਮੇ ਦੇ ਕੰਟਰੈਕਟ ਤੇ ਵਰਕਰ ਨੇ, ਇਹਨਾਂ ਕੋਲ ਸਾਢੇ ਛੇ ਸੌ ਛੇ ਸੌ ਸੋਲਾਂ ਵਰਕਰ ਨੇ, ਬਿਲਕੁਲ ਉਹਨਾਂ ਦੀ ਵੀ ਕਦੇ ਨੇ ਜ਼ਿਕਰ ਨਹੀਂ ਕਰਿਆ ਜੀ। ਬਿਲਕੁਲ ਝੂਠਾ ਉਹ ਬੰਦਾ, ਬਿਲਕੁਲ ਜਮੇ ਸਰੇਆਮ ਝੂਠਾ। ਅਸੀਂ ਝੂਠਾ ਸਾਬਤ ਕਰਨ ਨੂੰ ਤਿਆਰ ਬੈਠੇ ਹਾਂ। ਜਿੱਥੇ ਵੀ ਉਹ ਕਹਿੰਦਾ ਕਿਸੇ ਕਿਸੇ ਟੇਬਲ ਤੇ ਬੈਠ ਕੇ ਸਾਡੇ ਨਾਲ ਗੱਲ ਕਰ ਲਈ, ਅਸੀਂ ਬਿਲਕੁਲ ਉਹਨੂੰ ਨਕਾਰ ਦਾਂਗੇ ਗੱਲ ਤੋਂ ਵੀ। ਹਾਂ, ਮੈਂ ਇੱਥੇ ਕੰਮ ਕਰਦਾ, ਮੇਰੇ ਕੋਲ ਪੀਆਰਟੀਸੀ ਦੀ ਚਾਰ ਸੌ ਬੱਸ ਲੰਘਦੀ ਹੈ, ਜਿਹਦੇ ਵਿੱਚੋਂ ਤਕਰੀਬਨ ਪੰਜਾਹ ਸੱਠ ਬੱਸਾਂ ਜਿਹੜੀਆਂ ਕਿ ਰੋਡ ਔਨ ਰੋਡ ਖਰਾਬ ਰਹਿੰਦੀਆਂ ਨੇਗੀਆਂ ਬਿਲਕੁਲ। ਕਦੇ ਕੋਈ ਇੱਥੋਂ ਮੁੜ ਜਾਂਦਾ, ਬਠਿੰਡੇ ਆਉਂਦਾ, ਕੋਈ ਕੋਈ ਨਾਭੇ ਤੋਂ ਆਉਂਦਾ, ਇੱਧਰ ਮੁੜ ਜਾਂਦਾ। ਤਿੰਨ ਤਿੰਨ ਚਾਰ ਚਾਰ ਦਿਨ ਗੱਡੀਆਂ ਖੜੀਆਂ ਰਹਿੰਦੀਆਂ। ਇਹ ਕਿੱਥੇ ਕਹਿ ਸਕਦੇ ਨੇ ਵੀ ਅਸੀਂ ਮਤਲਬ ਕਿ ਗੱਡੀਆਂ ਠੀਕ ਕਰਵਾਉਂਦੇ ਹਾਂ? ਬਿਲਕੁਲ ਨਹੀਂ, ਇਹ ਹੋ ਹੀ ਨਹੀਂ ਸਕਦਾ। ਸਾਡੇ ਕੋਲ ਪੈਸੇ ਨਹੀਂ ਭੇਜਿਆ ਕਦੇ ਪੈਪਸੂ ਰੋਡਵੇਜ਼ ਟਰਾਂਸਪੋਰਟ ਕਾਰਪੋਰੇਸ਼ਨ ਨੇ ਕੋਈ ਸਾਨੂੰ। ਅਸੀਂ ਬੱਸਾਂ ਦੀ ਮੰਗ ਕਰ ਚੁੱਕੇ ਹਾਂ ਬਹੁਤ, ਦਸ ਹਜ਼ਾਰ ਬੱਸ ਦੀ ਮੰਗ ਕਰਦੇ ਹਾਂ ਵੀ ਜੋ ਲੇਡੀਜ਼ ਨੇ, ਸਾਡੀਆਂ ਭੈਣਾਂ ਮਾਵਾਂ ਇੱਥੇ ਖੱਜਲ ਖੁਆਰ ਨਾ ਹੋਣ। ਸਵੇਰੇ ਸਾਢੇ ਦਸ ਵਜੇ ਤੱਕ ਧੁੱਪੇ ਖੜ੍ਹ ਕੇ ਮੈਂ ਅੱਡਾ ਕਲੀਅਰ ਕਰਾਉਣਾ ਜੀ ਰੋਜ਼।
ਰੋਜ਼ ਗੱਡੀਆਂ ਅੰਦਰ ਵਾੜਨਾ, ਅੱਗੇ ਪਿੱਛੇ ਕਰ ਕਰਕੇ ਸਵਾਰੀਆਂ ਚੜਾਉਣਾ। ਸਵੇਰੇ ਇੱਥੇ ਬੇਟੀਆਂ ਇਕੱਠੀਆਂ ਹੋ ਗਈਆਂ ਕਿ ਅੰਕਲ ਬੱਸਾਂ ਵਧਾ ਦਿਓ। ਮੈਂ ਕਿਹਾ ਵੀ ਅਸੀਂ ਬੇਟੀ ਬਹੁਤ ਮੰਗ ਕਰਦੇ ਹਾਂ ਵੀ ਅਸੀਂ ਰੋਜ਼ ਕਹਿੰਦੇ ਵੀ ਬੱਸਾਂ ਪਾਓ, ਬੱਸਾਂ ਸਾਡੇ ਕੋਲ ਮਹਿ ਮਹਿਕਮਾ ਬੱਸਾਂ ਨਹੀਂ ਪਾ ਰਿਹਾ, ਸਰਕਾਰ ਬੱਸਾਂ ਨਹੀਂ ਪਾ ਕੇ ਦੇ ਰਹੀ ਸਾਨੂੰ, ਤਾਂ ਕਰਕੇ ਇਹ ਖੱਜਲ ਖੁਆਰੀ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਸਾਨੂੰ।
ਇਸ ਬਿਆਨ ਨੂੰ ਕਿਵੇਂ ਲੈਂਦੇ ਹੋ, ਕਿਵੇਂ ਲੱਗਦਾ ਬਿਆਨ ਕਿ ਤੁਹਾਡੇ ਕੋਈ ਹੋਰ ਸਾਥੀ ਤਾਂ ਨਹੀਂ ਪੱਕੇ ਕਰਤੇ?
ਬਿਲਕੁਲ ਜੀ, ਬਿਲਕੁਲ ਕੋਈ ਸਾਥੀ ਪੱਕਾ ਨਹੀਂ ਕਰਿਆ ਜੀ। ਸਾਡਾ ਸਾਰਾ ਮਤਲਬ ਚ ਜਥੇਬੰਦੀਆਂ ਵੱਖਰੀਆਂ ਵੱਖਰੀਆਂ ਨੇ, ਪਰ ਸਾਡਾ ਜਿਹੜਾ ਕਦਮ ਹੈ ਸਾਰਾ ਉਹ ਸਾਰਾ ਇੱਕ ਥਾਂ 'ਤੇ ਇਕੱਠਾ ਹੈ, ਇੱਕ ਜੁੱਟਾ। ਜੇ ਇੱਕ ਮੁਲਾਜ਼ਮ ਪੱਕਾ ਹੋਊਗਾ ਤਾਂ ਸਭ ਨੂੰ ਪਤਾ ਲੱਗੂਗਾ। ਕੋਈ ਮੁਲਾਜ਼ਮ ਨਹੀਂ ਪੱਕਾ ਕਰਿਆ। ਕਿਸੇ ਟੇਬਲ ਤੇ ਬਹਿ ਕੇ ਸਾਡੇ ਨਾਲ ਸ਼ਰਤ ਲਾ ਕੇ ਕਰ ਲੈਣ ਵੀ ਹਾਂ ਅਸੀਂ ਪੱਕੇ ਕਰਿਆ, ਬਿਲਕੁਲ ਸਰੇਆਮ ਗੱਲਾਂ ਝੂਠੀਆਂ ਨੇ ਜੀ ਉਹ ਸਾਰੀਆਂ।